ਹਾਂਜੀ, ਸਤਿ ਸ੍ਰੀ ਅਕਾਲ ਜੀ। ਚੱਲਿਆ ਜੀ ਸਾਡਾ ਅਮਰੀਕਾ ਵਾਲਾ ਮੁੰਡਾ ਅਮਰੀਕਾ ਨੂੰ।
ਮੈਂ ਹੀ ਪਾਈ ਆ ਲੱਲੂ ਰਾਮ।
ਹੁਣ ਗਰਮੀ ਬੜੀ ਹੁੰਦੀ ਜਾਂਦੀ।
ਕਬੂਤਰਾਂ ਨੂੰ ਮਿਲਦਾ ਫਿਰਦਾ ਤੇ ਕਬੂਤਰਾਂ ਨੂੰ ਨਾਲ ਹੀ ਲੈ ਜਾ ਓਏ।
ਨਹੀਂ, ਨਾਲ ਤਾਂ ਨਹੀਂ।
ਹੂੰ
ਲੱਲੂ ਰਾਮ।
ਉਹ ਆ ਹਰੀ ਕਾਂਤ ਵਾਲਾ ਤਾਂ ਫਿਰ ਦਾ ਬੱਚਾ ਕਿਹੜਾ ਗਿਆ, ਕਿਹੜਾ ਵਾ?
ਉਹ ਗਿਆ ਹਰੀ ਲਾਲ ਕਾਂ ਦਾ ਸ਼ਾਹ ਅੱਖਾਂ ਕੱਢਿਆ ਸੀ ਰਾਜਨ ਵਾਲਿਆਂ ਨੇ।
ਲਓ ਜੀ, ਗੁਰੀ ਦੇ ਕਬੂਤਰ ਦੇਖੋ ਬੈਠੇ। ਜੇ ਕਿਤੇ ਬਾਜੀ ਹੋਈ ਤਾਂ ਸਾਨੂੰ ਦੱਸਿਓ ਜ਼ਰੂਰ, ਅਸੀਂ ਛੱਡਾਂਗੇ।
ਅਗੀ ਬਾਜੀਆਂ ਬਾਬਾ ਸੁੱਖ ਰੱਖੇ, ਪਿੰਡ ਕਰਾ ਦਿਆਂਗੇ।
ਆ ਗਈ ਜੀ ਟਰੈਵਲ। ਉਹ ਗੋਰਾ। ਲਓ ਜੀ, ਚੱਲਿਆ ਗੁਰੀ। ਲਓ ਵੀ ਮਿੱਤਰੋ, ਲੁਧਿਆਣਾ ਲੁਧਿਆਣਾ ਲੁਧਿਆਣੇ ਆ ਗਏ। ਲੁਧਿਆਣਾ ਜਾ ਰਹੇ ਹਾਂ। ਲੁਧਿਆਣੇ ਤੋਂ ਹੁਣ ਪੈਣਾ ਦਿੱਲੀ ਦਾ ਰੋਡ। ਇਹ ਆਇਆ ਲੋਟੂਵਾਲ ਵੱਲ ਦੀ ਆਪਾਂ ਲੋਟੂਵਾਲ ਤੋਂ ਸਿੱਧਾ ਦਿੱਲੀ ਬਾਈਪਾਸ ਰੋਡ ਚੜ੍ਹ ਕੇ ਬਾਹਰ ਬਾਹਰ ਦੀ ਇਹ ਆ ਗਏ ਸੀਗੇ। ਬੈਠੇ ਦੇਖੋ ਕੋਈ ਆ ਗਿਆ ਸੀਗੇ। ਬਾਕੀ ਦਿਖਾਉਂਦੇ ਹਾਂ ਤੁਹਾਨੂੰ ਦਿੱਲੀ ਦਾ ਸਫ਼ਰ। ਦਿੱਲੀ ਤੱਕ ਦਾ ਸਫ਼ਰ ਆਪਾਂ ਗੁਰੀ ਨੂੰ ਚੜਾ ਕੇ ਉਦੋਂ ਬਾਅਦ ਫਿਰ ਮਿਲਦੇ ਆ ਤੁਹਾਨੂੰ। ਰਾਹ 'ਚ ਕਿਤੇ ਖੜਾਂਗੇ, ਕੁਛ ਖਾਵਾਂਗੇ, ਖਾਵਾਂਗੇ। ਲਓ ਜੀ, ਰੁਕੇ ਸੀਗੇ ਜੀ ਬਰਗਰ ਖਾਣ, ਭੁੱਖ ਲੱਗੀ ਹੋਈ ਸੀਗੀ। ਕੀ ਗੱਲ, ਸਫਾਈ ਕਰਕੇ ਜਾਣੀ ਹੁਣ?
ਆਪ ਦਾ
ਉਹ ਕਾਹਦੇ ਵਾਸਤੇ ਬਾਈ ਯਾਰ, ਉਹਦੇ ਚੱਕੀ ਤੇ ਜਾਂਦਾ ਯਾਰ, ਐਵੇਂ ਕਾਹਤੋਂ ਜਲੂਸ ਕੱਢੀ ਜਾਂਦੇ ਆ।
ਉਹ ਤੇ
ਲੈ ਬਸ।
ਅਸੀਂ ਪਿੰਡਾਂ ਦੇ ਫੈਨ ਮੁੰਡੇ ਆ।
ਲਓ ਜੀ, ਮੈਕਡੋਨਲਡ 'ਚ ਖੜੇ ਸੀਗੇ,
ਕਿਉਂ? ਉਹ ਵੀ ਗੱਲਬਾਤ ਆ।
ਨਾਲ ਕੇ ਐਫ ਸੀ ਵੀ ਆ। ਗੁਰੀ ਸਾਡਾ ਯਾਰ ਚੱਲਿਆ ਰਾਜਪੁਰੇ ਤੋਂ ਹੁਣ ਚੱਲਿਆ।
ਹਾਂ, ਮੈਂ
ਆਹ ਨਾਲ ਹੀ
ਇਹ ਤਾਂ ਆਪਾਂ ਨੇ ਆ, ਆਪਾਂ ਨੂੰ ਦੇਤਾ ਉਹਨਾਂ ਨੇ।
ਚੱਲ ਗਏ ਹੈ।
ਗੁਰੀ ਦੇ ਨਾਲ ਆ, ਜਿਉਂ ਦਾ ਗੁਰੀ ਆ ਨਾਲ ਆ, ਤੇ ਅੱਜ ਗੁਰੀ ਨੂੰ ਚੜਾ ਕੇ ਆਉਣਾ। ਤੇਰੇ ਤਾਈ ਗੁਰੀ ਨੂੰ ਚਾੜ ਕੇ ਓਕੇ ਬਾਈ ਕਹਿ ਕੇ ਆਉਣਾ।
ਬਸ ਅੱਜ ਉੱਥੇ ਬਾਏ ਬਾਏ ਕਰ ਦੇਣੀ ਆ।
ਫੇਰ ਆਊਗਾ ਜੀ ਇਹ ਜਨਵਰੀ ਦੇ ਵਿੱਚ, ਫੇਰ ਲਾਵਾਂਗੇ ਰੌਣਕ।
ਹਾਂ, ਹੋਲੇ ਮਹੱਲੇ ਤੋਂ ਪਹਿਲਾਂ ਆ ਜਾਣਾ ਫਿਰ ਆਪਾਂ।
ਜਦ ਤਾਈਂ ਤੁਸੀਂ ਵੀਡੀਓ ਵੂਡੀਓ ਆਪਣੇ ਚੱਕੋ। ਚਲੋ ਠੀਕ ਆ ਜੀ, ਮਿਲਦੇ ਆ ਗਾਂਹ ਜਾ ਕੇ ਹੁਣ।
ਸਾਰੇ ਮੇਰੇ ਨਾਲ ਹੀ ਆ।
ਹਾਂ ਵੀ ਗੁਰੀ, ਕਿਵੇਂ ਆ ਫਿਰ, ਕਿੰਨੀ ਕੁ ਵਾਰ ਪੈ ਗਈ ਤੇਰੀ ਹੁਣ?
ਬਸ ਇੱਥੋਂ ਡੇਢ ਕੁ ਘੰਟੇ ਦੀ ਆ ਵੀਰੇ, ਡੇਢ ਕੁ ਘੰਟਾ ਲੱਗਣਾ ਇੱਥੋਂ ਦਾ।
ਫਿਰ ਉਦੋਂ ਬਾਅਦ ਜਹਾਜ਼ ਫੁੱਲ
ਪਰ ਆਰਾਮ ਨਾਲ ਸ਼ੁਰੂ ਕਰ ਵੀਰੇ ਮਨ।
ਮਨ ਰੋਟੀ ਪਾਣੀ ਖਾ ਕੇ ਰੈਡੀ ਹੋ ਗਏ। ਆ ਖੜੀ ਗੱਡੀ ਸਾਡੀ। ਹੋਰ ਫਿਰ ਗੁਰੀ
ਓਕੇ ਜੀ, ਗਾਂਹ ਪਾਉਣੇ ਜਾ ਕੇ ਪਵਨਾ ਸੈੱਟ ਹੋਵੇ,
ਕਿਵੇਂ ਆ ਫਿਰ, ਲੱਗ ਜੂ ਜੀ ਜਾ ਕੇ ਹੈਂ?
ਪਵਨਾ ਸੈੱਟ ਬਸ।
ਹੂੰ, ਪਵਨਾ ਤਾਂ ਕੀ ਬਲਬ ਜਾਂਦਾ ਪਵਨਾ
ਨਹੀਂ, ਕਬੂਤਰ ਆ ਦਾ
ਕਬੂਤਰ ਜਾਂਦਾ।
ਇਹ ਠੇਕੇ ਤੇ ਲੱਗੇ ਹੁੰਦੇ ਤਾਂ ਦਿੰਦਾ ਇਹਨੂੰ।
ਵਾਹ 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 ਵਾਹ, ਜਗਨ ਵਾਲੇ
ਇਹ ਜਾਗਣ ਵਾਲੇ ਬੋਰਡ।
ਹਾਂ,
ਬੋਰਡ ਆ। ਲਓ ਜੀ, ਬਸ ਘੰਟੇ ਦਾ ਰਾਹ ਰਹਿ ਗਿਆ ਇਸ ਤੋਂ ਗਾਂਹ। ਫਿਰ ਗੁਰੀ ਨੂੰ ਐਂਟਰ ਕਰਾਈਏ ਅੰਦਰ ਇੱਕ ਵਜੇ। ਟਕਰਾ ਕੇ ਜਦੋਂ ਇਹਨੇ ਕਰਤੀ ਕਾਲ ਤੇ ਫਿਰ ਆਪਾਂ ਉਸ ਤੋਂ ਬਾਅਦ ਚੱਲੇ ਲਾਵਾਂਗੇ ਇੱਧਰ ਨੂੰ।
ਓਕੇ, ਮਿਲਦੇ ਆ।
ਓਕੇ ਜੀ, ਮਿਲਦੇ ਏਅਰਪੋਰਟ ਤੇ ਜਾ ਕੇ। ਲਓ ਜੀ ਮਿੱਤਰੋ, ਪਹੁੰਚ ਗਏ ਏਅਰਪੋਰਟ ਤੇ ਦਿੱਲੀ।
ਹੋਰ ਵੀ ਕਿਹੜਾ ਸਾਡੀ।
ਸਮਾਨ ਲਾਉਣ ਲੱਗਿਆ ਗੱਡੀ ਚੋਂ ਤੇ ਮਿਲਾਉਂਦੇ ਆ ਤੁਹਾਨੂੰ ਫਿਰ ਗੁਰੀ ਨਾਲ। ਕਰੋ ਵੇਟ ਦੋ ਮਿੰਟ ਦੀ।
ਚਲੋ ਓਕੇ ਜੀ, ਆ
ਚੱਲਿਆ ਜੀ ਗੁਰੀ, ਬਣਾਈ ਮਾੜੀ ਵੀਡੀਓ।
ਆ ਮਿਲਦੇ ਆ ਗਾਂਹ ਨੂੰ ਫਿਰ, ਠੀਕ ਆ। ਓਕੇ ਵੀਰੇ, ਰੋ ਨਾ ਲੱਗ Thank you.
ਓਕੇ, ਬਣਾਈ ਇਧਰ ਬਣਾ ਖਿੱਚਾਂਗੇ। Okay, ਇਧਰ
ਇਹ ਮਿਲਦੇ ਆ ਗਾਂਹ ਨੂੰ।
ਉੱਤੇ ਖੜ ਜਾ।
ਬਾਪੂ ਨੂੰ ਲੈ ਗਏ,
ਬਾਪੂ ਨੂੰ ਲੈ ਗਏ।
ਬਾਪੂ ਨੂੰ ਲੈ ਗਏ
ਉਹ ਤੇ ਕਾਲ ਹੈਗਾ ਮੇਰੇ ਕੋਲ, ਹਾਂ ਕਾਲ ਲਾ ਲਿਓ ਥੋੜੀ ਜਿਹੀ।
ਹਾਂ ਜੀ
ਕਿਹੜਾ ਜਾ ਕੇ ਉੱਥੇ ਗੱਡੀ ਲਾ ਜਾਣੀ ਕਾ।
ਓਕੇ ਓਕੇ ਭਰਾ,
ਕਾਲ ਕਰ ਦੀ ਬਸ।
ਹਾਂ, ਗੱਡੀ ਲਾ ਕੇ ਆ ਜੀ, ਇਹਨੂੰ ਲੈ ਜੀ।
ਫਿਰ ਆਪਾਂ ਫਿਰ ਚੱਲ ਸਾਰੇ ਚੱਲੀਏ।
ਨਹੀਂ ਨਹੀਂ, ਖੜ ਜਾ।
ਤੁਸੀਂ ਰੁਕ ਜਾਓ ਇੱਥੇ, ਮੈਂ ਗੱਡੀ ਲਾ ਕੇ ਆ ਗਿਆ।
ਚੱਲ ਠੀਕ ਆ, ਠੀਕ ਆ।
ਇੱਥੇ ਹੀ ਰੁਕਾ ਤੂੰ, ਠੀਕ ਆ?
ਓਏ ਗੋਰੇ, ਓ ਗੋਰੇ, ਨੰਬਰ ਤੇ ਜਾਣ, ਮੈਂ ਨੰਬਰ ਲਿਖਾ ਤੁਹਾਨੂੰ। ਲਓ ਜੀ, ਚੱਲਿਆ ਗੁਰੀ। ਬਾਪੂ ਚੱਲਿਆ। ਬਾਏ।
ਲਓ ਜੀ, ਗਿਆ ਗੁਰੀ, ਬਾਪੂ, ਚਾਚੀ। ਚੱਲਿਆ ਜੀ ਅਮਰੀਕਾ ਨੂੰ ਗੁਰੀ। ਅੰਦਰ ਐਂਟਰ ਹੋਣ ਲੱਗੇ ਆ। ਇਮੀਗ੍ਰੇਸ਼ਨ ਹੋਊਗੀ ਹੁਣ, ਫੇਰ ਉਦੋਂ ਬਾਅਦ ਅਸੀਂ ਤੁਰਾਂਗੇ। ਓਨਾ ਟਾਈਮ ਸਾਨੂੰ ਵੇਟ ਕਰਨੀ ਪੈਣੀ ਇੱਥੇ। ਪਾਸਪੋਰਟ ਚੈਕਿੰਗ ਕਰੋ ਜੀ ਚੈੱਕ। ਪੂਰਾ ਕੱਖ ਆ, ਕਿੰਨੀ ਦੁਨੀਆ ਆਉਣ ਵਾਲੀ ਤੇ ਕਿੰਨੀ ਜਾਣ ਵਾਲੀ ਆ। ਇਮੀਗ੍ਰੇਸ਼ਨ।
ਹੋਈ ਜਾਂਦਾ।
ਹਾਂ ਹਾਂ, ਬਾ ਕਰਿਆ। ਮੈਂ ਕਿਹਾ ਕਰ ਚੱਲਿਆ, ਉਡਾਰੀ ਮਾਰ ਚੱਲਿਆ ਵਿਚਾਰਾ।
ਆਪਣੇ ਇੱਥੇ ਲੱਗਣਾ
ਇੱਥੇ ਪੜਿਆ ਹੋਇਆ ਚੱਲਦਾ, ਆਪਣੇ ਵਰਗੇ ਨੂੰ ਕੌਣ ਪੁੱਛ ਲੂਗਾ।
ਹੈ। ਨਹੀਂ ਨਹੀਂ, ਚੱਲੀ ਜਾਂਦੇ ਬਾਹਰ ਘਾਹ ਕੱਟਣ ਨੂੰ। ਉਹ ਤਾਂ ਗੱਡੀ ਦਾ ਜਾਂਦਾ ਸੀ ਇੱਕ।
ਓਕੇ ਬਾਏ, ਮਿਲਾਂਗੇ ਅਗਲੇ ਸਾਲ। ਲਓ ਜੀ, ਹੋ ਗਏ ਐਂਟਰ ਅੰਦਰ ਸਾਡਾ ਯਾਰ। ਚਲੋ ਠੀਕ ਆ ਜੀ, ਇੱਕ ਵੱਜ ਗਿਆ ਜੀ ਹੁਣ।
ਅੰਦਰੋਂ ਬਾਹਰ ਨਹੀਂ ਆਉਣਾ।
ਕੱਲ ਨੂੰ ਕਰੂ ਫੋਨ ਆਪਾਂ। ਕੱਲ ਨੂੰ ਰਾਤ ਨੂੰ ਪਹੁੰਚੂ ਦਸ ਗਿਆਰਾਂ ਵਜੇ ਜੀ ਇਹ ਅਮਰੀਕਾ 'ਚ। ਦੁਬਈ ਦੀ ਸਟੇ ਆ ਤਿੰਨਾਂ ਘੰਟਿਆਂ ਦੀ, ਫਿਰ ਦੁਬਈ 'ਚ ਸਿੱਧਾ ਅਮਰੀਕਾ ਨੂੰ ਉਡਾਰ। ਚਲੋ ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਹੀ ਹੋ ਗਈ ਹੁਣ ਤਾਂ ਨਾ। ਓਕੇ, ਬੁਲਾਓ, ਸਤਿ ਸ੍ਰੀ ਅਕਾਲ, ਆਪਾਂ ਵੀ ਚੱਲੀਏ।
ਗਿਆ ਯਾਰ ਸਾਡਾ।
ਗਿਆ ਜੀ ਗਿਆ। ਮਿੱਤਰੋ, ਜਹਾਜ਼ ਖੜੇ ਦੇਖੋ, ਉਹ ਦੇਖੋ ਕਿੰਨੇ, ਉਹ ਦੇਖ ਚੜ ਗਿਆ, ਉਹ ਲਾਈਟਾਂ ਵੱਜਦੀਆਂ ਜੀ, ਦੇਖੋ ਚੜਦਾ
ਉਹ ਉਹ ਤੇ ਜਾਂਦਾ। ਜੇ ਦਿਨੇ ਆਵੇ ਪੂਰਾ ਬਣੂ ਨਾ।
ਪੂਰੀ ਐਨ ਵਧੀਆ। ਉਹ ਖੜੇ ਮਿੱਤਰੋ ਜਹਾਜ਼, ਜਹਾਜ਼ ਕਰੀ ਜਾਂਦੇ ਨੇ ਆਪਾਂ, ਦੇਖੋ। ਚਲੋ ਕਦੇ ਸਾਡਾ ਵੀ ਰੱਬ ਸੁਪਨਾ ਪੂਰਾ ਕਰੇ ਜੀ ਵਿੱਚ ਬਹਿਣ ਦਾ। ਚਲੋ ਠੀਕ ਆ ਜੀ, ਜਹਾਜ਼ ਦੇਖ ਲਏ, ਲੈ ਲਏ ਝੂਟੇ ਸਾਰਿਆਂ ਨੇ। ਬਾਏ।